ਅਸਲਾਮ ਵਾਲੇਕੁਮ।
ਵਾਲੇਕੁਮ ਸਲਾਮ।
ਹਾਂਜੀ ਮਾਂ ਜੀ, ਕੀ ਹਾਲ ਚਾਲ ਹੈ?
ਠੀਕ ਹੈ ਬੇਟੇ, ਸ਼ੁਕਰ ਹੈ ਅੱਲਾ ਦਾ।
ਮਾਂ ਜੀ, ਸਿਹਤ ਠੀਕ ਰਹਿੰਦੀ ਹੈ?
ਹਾਂਜੀ, ਠੀਕ ਹੈ ਬੇਟੇ।
ਚਲੋ ਸ਼ੁਕਰ ਅਲਹਮਦੁਲਿਲਾ। ਅੱਛਾ ਮਾਂ ਜੀ, ਸਭ ਤੋਂ ਪਹਿਲੇ ਨਾ ਤੁਸੀਂ ਸਾਨੂੰ ਆਪਣਾ ਨਾਮ ਦੱਸੋ, ਆਪਣਾ ਨਾਮ ਕੀ ਹੈ?
ਮੇਰਾ ਨਾਮ ਜੀ ਕੁਲਸੂਮ ਅਖਤਰ।
ਅੱਛਾ ਜੀ, ਬਾਪੂ ਜੀ ਦਾ ਕੀ ਨਾਮ ਸੀਗਾ?
ਮੇਰੇ ਬਾਪੂ ਦਾ ਨਾਮ ਜੀ ਚਿਰਾਗ ਸੀਗਾ।
ਹਾਂਜੀ।
ਵੱਡੇ ਮੇਰੇ ਬਾਪੂ ਜੀ ਸੀ, ਉਸ ਤੋਂ ਬਾਅਦ ਛੋਟਾ ਜਿਹੜਾ ਸੀ ਉਹ ਮੇਰਾ ਚਾਚਾ ਸੀਗਾ ਉਮਰਾ, ਉਸ ਤੋਂ ਬਾਅਦ ਜੀ ਛੋਟਾ ਕਹਿੰਦੇ ਸੀ ਉਹਨੂੰ।
ਹਾਂਜੀ।
ਉਸ ਤੋਂ ਬਾਅਦ ਜਿਹੜਾ ਇੰਡੀਆ 'ਚ ਰਿਹਾ ਉਹ ਮੇਰਾ ਚਾਚਾ ਬੀਰਬਲ ਸੀ। ਦਾਦੇ ਦਾ ਨਾਂ ਰਤਨੂ ਸੀ। ਅੱਧ ਵਾਲੇ ਸਰਦਾਰਾਂ 'ਚ ਸਾਡੀ ਰਿਹਾਇਸ਼ ਸੀ ਪਿੱਛੇ ਇੰਡੀਆ 'ਚ। ਜੋ ਫਿਰ ਇੱਧਰ ਆਏ, ਉਸ ਤੋਂ ਬਾਅਦ ਵਿਛੋੜੇ ਪਏ, ਨਹੀਂ ਮਿਲ ਸਕੇ।
ਅੱਛਾ ਮਾਂ ਜੀ, ਸਭ ਤੋਂ ਪਹਿਲੇ ਤਾਂ ਤੁਸੀਂ ਸਾਨੂੰ ਇਹ ਦੱਸੋ ਕਿ ਆਪਣਾ ਚੜ੍ਹਦੇ ਪੰਜਾਬ ਪਿੰਡ ਕਿਹੜਾ ਸੀਗਾ?
ਤਲਵੰਡੀ ਸਾਬੋ ਕੀ ਤਲਵੰਡੀ।
ਹਾਂਜੀ।
ਇਹ ਸਾਡਾ ਪਿੰਡ ਸੀ। ਅੱਧ ਵਾਲੇ ਸਰਦਾਰਾਂ ਕੋਲੇ ਸਾਡੀ ਰਿਹਾਇਸ਼ ਸੀ, ਸਾਡੇ ਦਾਦੇ ਦੀ, ਰਤਨੂ ਦੀ।
ਹਾਂਜੀ।
ਉੱਥੇ ਰਹਿੰਦੇ ਸੀ ਇਕੱਠੇ। ਤੇ pakistan ਜਦੋਂ ਬਣਿਆ, ਇੱਕ ਉੱਧਰ ਰਹਿ ਗਿਆ, ਤਿੰਨ ਇੱਧਰ ਆ ਗਏ। ਉਹ ਤਿੰਨ ਅਸੀਂ ਉਦੋਂ ਦੇ ਵਿਛੜੇ, ਅਜੇ ਤੱਕ ਨਹੀਂ ਮਿਲ ਸਕੇ।
ਅੱਛਾ ਜੀ। ਹਾਂਜੀ।
ਤੇ ਹੁਣ ਮਿਲਣਾ ਚਾਹੁੰਦੇ ਹਾਂ, ਜਿਹੜੇ ਕੋਈ ਜ਼ਿੰਦਗੀ ਦੇ ਬਾਕੀ ਦਿਨ ਹੈ, ਅਸੀਂ ਆਪਣੇ ਵਿਛੜਿਆਂ ਨੂੰ ਮਿਲੀਏ। ਸਾਡੀਆਂ ਯਾਦਾਂ, ਸਾਡੇ ਪਿਆਰ, ਸਾਡੀ ਮੁਹੱਬਤ ਨੂੰ ਅਸੀਂ ਉਸ ਚੀਜ਼ ਨੂੰ ਤਰਸਦੇ ਹਾਂ ਕਿ ਆਪਣੇ ਨੂੰ ਮਿਲੀਏ। ਚਾਰ ਚਾਚੇ ਸੀ, ਫੁੱਫੀਆਂ ਸੀ, ਸਾਡਾ ਖਾਨਦਾਨ ਉੱਧਰ। ਠੀਕ ਹੈ।
ਜਦੋਂ ਸਨ ਉੱਨੀ ਸੌ ਸੰਤਾਲੀ ਦੇ ਉਜਾੜੇ ਪਏ ਆ, ਤੇ ਉਦੋਂ ਤੁਹਾਡੇ ਕੁਛ ਖਾਨਦਾਨ ਦੇ ਕੋਈ ਤੁਹਾਡੇ ਰਿਸ਼ਤੇਦਾਰ, ਕੋਈ ਤੁਹਾਡੇ ਖੂਨ ਦੇ ਰਿਸ਼ਤੇ ਚੜ੍ਹਦੇ ਪੰਜਾਬ ਰਹਿ ਗਏ ਸੀਗੇ?
ਹਾਂਜੀ। ਹਾਂਜੀ।
ਕਿਹੜੇ ਰਿਸ਼ਤੇ ਸੀ ਉਹ?
ਮੇਰੇ ਸਕੇ ਚਾਚੇ ਦੇ ਬੇਟੇ, ਚਾਚਾ ਜੀ, ਚਾਚੇ ਦਾ ਬੇਟਾ ਭਾਈ ਸ਼ੌਕੀ, ਇੱਕ ਦਾ ਨਾਮ ਰਾਜ ਸੀ।
ਹਾਂਜੀ। ਹਾਂਜੀ।
ਉਹਨਾਂ ਦੀਆਂ ਔਲਾਦਾਂ ਬੇਟੇ ਉੱਥੇ ਰਹਿ ਗਈਆਂ। ਮੇਰੇ ਚਾਚਾ ਜੀ ਸ਼ੌਕੀ ਮੇਰਾ ਭਾਈ ਸੀ, ਮੇਰੇ ਚਾਚੇ ਦਾ ਬੇਟਾ ਸੀਗਾ ਬੀਰਬਲ ਦਾ।
ਹਾਂਜੀ। ਹਾਂਜੀ। ਹਾਂਜੀ।
ਬਾਕੀ ਦ- ਇੱਕ ਫੁੱਫੀ ਉੱਧਰ ਰਹੀ ਫੀਜੋ, ਦੋ ਫੁੱਫੀਆਂ ਇੰਡੀਆ 'ਚ ਆ ਗਈਆਂ, ਫੁੱਫੀਆਂ ਦੇ ਵਿਛੋੜੇ ਪਏ।
ਅੱਛ ਨਹੀਂ ਤੇ ਫੁੱਫੀਆਂ ਤੁਹਾਨੂੰ ਮਿਲੀਆਂ ਫਿਰ ਕਿ ਨਹੀਂ ਮਿਲੀਆਂ?
ਇੱਕ ਫੁੱਫੀ ਨਹੀਂ ਮਿਲੀ, ਦੋ ਇੱਧਰ pakistan ਆਈਆਂ ਸੀ, ਉਹ ਮਿਲੀ, ਉਹ ਮਿਲੀਆਂ, ਫੌਤ ਹੋ ਗਈਆਂ।
ਅੱਛਾ, ਜਿਹੜੀ ਤੁਹਾਡੀ ਫੁੱਫੀ ਉਹ ਕਿਹੜੇ ਪਿੰਡ ਰਹਿ ਗਈ ਸੀਗੀ?
ਤਲਵੰਡੀ 'ਚ।
ਅੱਛਾ, ਉਹ ਵੀ ਤਲਵੰਡੀ ਸਾਬੋ ਰਹਿ ਗਈ ਸੀਗੀ?
ਹਾਂਜੀ, ਉੱਥੇ ਹੀ ਰਹਿ ਗਏ ਸੀ।
ਅੱਛਾ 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 ਅੱਛਾ, ਠੀਕ ਹੋ ਗਿਆ। ਅੱਛਾ, ਸਾਨੂੰ ਹੁਣ ਦੱਸੋ ਤੁਸੀਂ ਸਨ ਉੱਨੀ ਸੌ ਸੰਤਾਲੀ ਦੇ ਉਜਾੜਿਆਂ ਬਾਰੇ। ਤੁਹਾਡੀ ਤਾਂ ਉਮਰ ਥੋੜ੍ਹੀ ਹੈ, ਤੁਹਾਡਾ ਤਾਂ pakistan ਦੀ ਪੈਦਾਇਸ਼ ਹੈ, ਤੇ ਵੀ ਤੁਹਾਡੇ ਬਜ਼ੁਰਗ ਉਹਨਾਂ ਪਿੰਡਾਂ ਨੂੰ ਕਿਵੇਂ ਯਾਦ ਕਰਦੇ ਸੀ ਤੇ ਉਹਨਾਂ ਪਿੰਡਾਂ ਬਾਰੇ ਕਿੱਦਾਂ ਦੀਆਂ ਗੱਲਾਂ ਕਰਦੇ ਸੀ, ਤੇ ਵੀ ਉਸ ਮਿੱਟੀ ਨਾਲ ਉਹ ਜੁੜੇ ਹੋਏ ਸੀਗੇ, ਉਹਦੇ ਬਾਰੇ ਥੋੜ੍ਹਾ ਜਿਹਾ ਸਾਨੂੰ ਦੱਸੋ।
ਉਹ ਗੱਲਾਂ ਕਰਦੇ ਸੀ ਜਦੋਂ ਕਿ ਚੌਦਾਂ ਅਗਸਤ ਆਉਂਦੀ ਸੀ, ਰੋਣ ਲੱਗ ਜਾਂਦੇ ਸੀ, ਕਹਿਣਾ ਇਹਨਾਂ ਦਿਨਾਂ ਦੇ ਵਿੱਚ ਸਾਡੇ ਵਿਛੋੜੇ ਪਏ, ਅਸੀਂ ਵਿਛੜੇ, ਸਾਨੂੰ ਉਹ ਚੀਜ਼ਾਂ ਆਪਣਿਆਂ ਦਾ ਬਚਪਨ ਗੁਜ਼ਰਿਆ, ਸਾਡੀਆਂ ਯਾਦਾਂ ਉਸ ਮੁਲਕ ਦੇ ਉਸ ਉਹਦੇ ਨਾਲ ਹੈ ਅਤੇ ਬੜਾ ਰੋਂਦੇ ਸੀ। ਸਾਨੂੰ ਦੱਸਦੇ ਹੁੰਦੇ, ਬੱਚਿਆਂ ਨੂੰ ਬਿਠਾ ਕੇ ਗੱਲਾਂ ਕਰਦੇ ਸੀ, ਸਾਨੂੰ ਦੱਸਦੇ ਹੁੰਦੇ ਸੀਗੇ ਕਿ ਬੇਟੇ, ਅਸੀਂ ਇੰਨਾ ਔਖਾ pakistan 'ਚ ਆਏ ਹਾਂ, ਇੰਨੀਆਂ ਕੁਰਬਾਨੀਆਂ ਦਿੱਤੀਆਂ, ਇਵੇਂ ਅਸੀਂ ਆਪਣਿਆਂ ਤੋਂ ਵਿਛੜੇ ਔਰ ਅਜੇ ਤੱਕ ਨਹੀਂ ਮਿਲ ਸਕੇ। ਅਤੇ ਅਜੇ ਤੱਕ ਮੇਰੇ ਚਾਚੇ ਹੋਣੀ, ਸਾਡੀ ਪੁਰਾਣੀ ਜਿਹੜੀ ਇਮਾਰਤ ਹੈ, ਉਹ ਮੇਰੇ ਭਤੀਜੇ ਨੇ, ਜੱਸੀ ਨੇ ਮੈਨੂੰ ਦਿਖਾਈ। ਮੈਨੂੰ ਕਹਿੰਦਾ, ਫੁੱਫੋ, ਅਜੇ ਤੱਕ ਅਸੀਂ ਉਹ ਯਾਦਾਂ ਬਾਪੂ ਯਾਦ ਕਰਕੇ ਰੋਂਦੇ ਆ ਕਿ ਅਸੀਂ ਚਾਰ ਭਰਾ ਇੱਥੇ ਵੱਸਦੇ ਸੀ, ਰਹਿੰਦੇ ਸੀ, ਸਾਡਾ ਬਚਪਨ ਇਕੱਠਾ ਗੁਜ਼ਰਿਆ। ਅੱਧ ਵਾਲੇ ਸਰਦਾਰਾਂ ਦੀਆਂ ਗੱਲਾਂ ਕਰਕੇ, ਯਾਦ ਕਰਕੇ ਸਾਨੂੰ ਦੱਸਦੇ ਹੁੰਦੇ ਸੀ, ਅੱਧ ਵਾਲੇ ਸਰਦਾਰਾਂ ਨਾਲ ਅਸੀਂ ਇੱਦਾਂ ਮੁਹੱਬਤ ਕਰਦੇ ਸੀ, ਇੱਦਾਂ ਬੈਠਦੇ ਸੀ, ਇਸ ਤਰ੍ਹਾਂ ਅਸੀਂ ਮਿਲਦੇ ਸੀ, ਇਸ ਤਰ੍ਹਾਂ ਸਾਡਾ ਬਚਪਨ ਗੁਜ਼ਰਿਆ ਸੀ, ਇੱਦਾਂ ਸਾਡੀ ਮੁਹੱਬਤ ਸੀ। ਅਤੇ
ਅੱਧ ਵਾਲੇ ਸਰਦਾਰਾਂ ਦਾ ਨਾਮ ਯਾਦ ਹੈ?
ਹਾਂਜੀ, ਬਲਦੇਵ ਸਿੰਘ।
ਬਲਦੇਵ ਸਿੰਘ।
ਹਾਂਜੀ।
ਅੱਛਾ, ਜਿਹੜਾ ਬਲਦੇਵ ਸਿੰਘ ਕਿਆ ਨਾਲ ਆਪਣਾ ਕੀ ਰਿਸ਼ਤਾ ਦਾ ਰਿਸ਼ਤਾ ਸੀ ਬਾਪੂ ਜੀ ਦਾ?
ਬਾਪੂ ਜੀ ਦਾ ਰਿਸ਼ਤਾ ਸੀ ਜੀ, ਉਹਨਾਂ ਦੇ ਮੁਲਾਜ਼ਮ ਸੀਗੇ ਅੱਧ ਵਾਲੇ ਸਰਦਾਰਾਂ ਦੇ।
ਬਾਪੂ ਜੀ। ਹਾਂਜੀ।
ਹਾਂਜੀ, ਮੇਰੇ ਦਾਦਾ ਜੀ, ਮੇਰੇ ਬਾਪੂ ਜੀ।
ਤੇ ਉਹਨਾਂ ਬਾਰੇ ਤੁਹਾਡੇ ਬਾਪੂ ਜੀ ਗੱਲਾਂ ਕਰਦੇ ਹੋਣੇ ਆ ਅੱਧ ਵਾਲੇ ਸਰਦਾਰਾਂ ਬਾਰੇ, ਕੀ ਤੁਹਾਨੂੰ ਗੱਲਾਂ ਸੁਣਾਉਂਦੇ ਸੀਗੇ?
ਉਹਨਾਂ ਦੇ ਬਹੁਤ ਅੱਛੀਆਂ ਗੱਲਾਂ ਕਰਦੇ ਹੁੰਦੇ ਸੀ। ਕਹਿੰਦੇ ਸੀ, ਬੇਟੇ, ਅਸੀਂ ਅੱਧ ਵਾਲੇ ਸਰਦਾਰ ਸਾਡਾ ਬੜਾ ਖਿਆਲ ਕਰਦੇ ਸੀ, ਅਸੀਂ ਉਹਨਾਂ ਦੀਆਂ ਮੁਲਾਜ਼ਮਤਾਂ ਕਰਦੇ ਸੀ, ਉਹਨਾਂ ਦੇ ਮੁਲਾਜ਼ਮ ਸੀ। ਜਦੋਂ ਅਸੀਂ ਆਏ, ਸਾਨੂੰ ਰੋਂਦੇ ਚੜ੍ਹਾ ਕੇ ਗਏ pakistan, ਸਾਨੂੰ ਰਵਾਨਾ ਕੀਤਾ ਉਹਨਾਂ ਨੇ, ਸਾਨੂੰ ਕੋਲ ਰੱਖਿਆ, ਸਾਨੂੰ ਖਾਣਾ ਦਾਣਾ ਪਿੱਛੇ ਦੇ ਕੇ ਜਾਂਦੇ ਰਹੇ ਆ। ਜਦੋਂ pakistan 'ਚੋਂ ਉਜਾੜਾ ਪਿਆ, ਜਿੱਥੋਂ ਤੱਕ ਉਹਨਾਂ ਦਾ ਆਉਣ ਜਾਣ ਰਿਹਾ, ਉਦੋਂ ਤੱਕ ਸਾਨੂੰ ਪਿੱਛੇ ਆ ਕੇ ਸਾਨੂੰ ਖਾਣਾ ਦਾਣਾ ਪਹੁੰਚਾਉਂਦੇ ਰਹੇ ਆ, ਆਉਂਦੇ ਰਹੇ ਆ ਮੁਸਲਮਾਨਾਂ ਦੇ।
ਜਿਹੜੇ ਪਿੰਡ ਤਲਵੰਡੀ ਸਾਬੋ ਦੇ ਸਰਦਾਰ ਸੀਗੇ ਅੱਧ ਵਾਲੇ, ਜਿੰਨਾ ਕੁ ਉਹਨਾਂ ਦਾ ਆਪਦਾ ਵਾਹ ਲੱਗਿਆ ਸੰਨ ਉੱਨੀ ਸੌ ਸੰਤਾਲੀ ਵੇਲੇ, ਉਹ ਉਹਨਾਂ ਨੇ ਆਪਦਾ ਜਿਹੜਾ ਕੋਈ ਉਹਨਾਂ ਦਾ ਤਅੱਲਕ ਵਾਸਤਾ ਸੀਗਾ ਤੁਹਾਡੇ ਖਾਨਦਾਨ ਨਾਲ, ਉਹਨਾਂ ਨੇ ਪੂਰਾ ਨਿਭਾਉਣ ਦੀ ਕੋਸ਼ਿਸ਼ ਕੀਤੀ।
ਅੱਧ ਵਾਲੇ, ਹਾਂਜੀ। ਨਿਭਾਇਆ ਬੜਾ ਜੀ, ਹਿਫਾਜ਼ਤ ਕੀਤੀ ਮੁਸਲਮਾਨਾਂ ਦੀ, ਰਵਾਨਾ ਕੀਤਾ, ਖਾਣਾ ਦਾਣਾ ਦਿੱਤਾ, ਬੜੀ ਹਿਫਾਜ਼ਤ ਕੀਤੀ, ਬੜਾ ਉਹਨਾਂ ਨੇ ਆਪਣੀ ਜ਼ਿੰਮੇਦਾਰੀ ਨਿਭਾਈ। ਔਰ ਰੋਂਦੇ ਸੀ ਕਿ ਅਸੀਂ ਲਿਖ ਕੇ ਦੇ ਬੈਠੇ ਹਾਂ, ਤੁਸੀਂ ਹੁਣ ਬਸ ਬੜਾ ਯਾਦ ਕਰਕੇ ਰੋਂਦੇ ਸੀ। ਅੰਮੀ ਹੋਣੀ ਗੱਲਾਂ ਕਰਦੇ ਸੀ, ਬਾਪੂ ਹੋਣੀ, ਕਿ ਸਾਡਾ ਬੜੀ ਮੁਹੱਬਤ ਸੀ। ਅੱਜ ਵੀ ਸਾਨੂੰ ਉਹਨਾਂ ਦੀਆਂ ਯਾਦਾਂ ਸਾਡੇ ਦਿਲ ਚੋਂ ਨਹੀਂ ਨਿਕਲਦੀਆਂ। ਸਾਨੂੰ ਅੱਜ ਵੀ ਉਹਨਾਂ ਦੀ ਮੁਹੱਬਤ, ਉਹਨਾਂ ਦੀ ਸਾਡੇ ਸਿਰ 'ਤੇ ਹੱਥ, ਸਾਡਾ ਵਕਤ ਗੁਜ਼ਰਿਆ, ਅੱਜ ਵੀ ਸਾਨੂੰ ਅੱਧ ਵਾਲੇ ਸਰਦਾਰਾਂ ਦਾ ਯਾਦ।
ਉਹ ਜਿਹੜੇ ਨਾਨਾ ਜੀ ਸੀ ਬੀਰਬਲ, ਉਹ ਵੀ ਅੱਧ ਵਾਲੇ ਸਰਦਾਰਾਂ ਨੇ ਉੱਧਰ ਰੱਖ ਲਏ ਸੀ।
ਅੱਛਾ, ਜਿਹੜੇ ਆਪਣੇ ਰਿਸ਼ਤੇਦਾਰ ਤੁਹਾਡੇ ਖੂਨ ਦੇ ਰਿਸ਼ਤੇ ਸਨ ਉੱਨੀ ਸੌ ਸੰਤਾਲੀ ਦੇ ਉਜਾੜੇ ਵੇਲੇ ਚੜ੍ਹਦੇ punjab ਤਲਵੰਡੀ ਸਾਬੋ ਰਹਿ ਗਏ।
ਹਾਂਜੀ।
ਠੀਕ ਹੈ, ਉਹ ਤੁਹਾਡੇ ਚਾਚਾ ਜੀ ਦਾ ਨਾਮ ਸੀ ਬੀਰਬਲ।
ਹਾਂਜੀ, ਵੀਰਬਲ।
ਉਹ ਕਿਉਂ ਕਿਵੇਂ ਉੱਥੇ ਰਹਿ ਗਏ, ਉਹਦੇ ਬਾਰੇ ਸਾਨੂੰ ਥੋੜ੍ਹਾ ਜਿਹਾ ਦੱਸੋ ਲੈ ਵੀ ਉਹ ਕਿਵੇਂ ਰਹਿ ਗਏ ਤੇ ਤੁਹਾਡੇ ਜਿਹੜੇ ਬਜ਼ੁਰਗ ਸੀਗੇ, ਤੁਹਾਡੇ ਬਾਪੂ ਜੀ ਸੀਗੇ, ਉਹ ਕਿਉਂ pakistan ਆ ਗਏ?
ਬੀਰਬਲ ਖਾਨ।
اوہ جی نہیں ਸੀ ਆਉਣਾ ਚਾਹੁੰਦੇ, ਬਸ ਉਹ ਨਾ ਇਵੇਂ ਲਿਖ ਕੇ ਦੇ ਬੈਠੇ। ਚਾਚਾ ਜੀ ਨੂੰ ਪੁੱਛਿਆ ਕਿ pakistan ਜਾਣਾ, ਤਾਂ ਚਾਚਾ ਜੀ ਨੇ ਇਨਕਾਰ ਕਰਤਾ ਤੇ ਜਿਹੜੇ ਦੂਸਰੇ ਸੀ ਤਿੰਨ, ਉਹਨਾਂ ਨੂੰ ਲਿਖ ਕੇ ਦੇ ਬੈਠੇ ਔਰ ਉਹਨਾਂ ਨੂੰ ਅੱਧ ਵਾਲੇ ਸਰਦਾਰਾਂ ਨੇ ਕਿਹਾ ਕਿ ਅਸੀਂ ਇੱਕ ਰੱਖਾਂਗੇ ਤਾਂ ਕਿ ਸਾਡੇ ਪੁਰਾਣੇ ਬੰਦੇ ਆ,
ਤਲਕ ਬਹਾਲ, ਹਾਂ।
ਹਾਂਜੀ।
ਤਾਲੁਕ ਵਾਲੇ ਆ, ਅਸੀਂ ਬਿਲਕੁਲ ਹੀ ਆਪਣੀਆਂ ਯਾਦਾਂ, ਆਪਣੀ ਮੁਹੱਬਤ ਖਤਮ ਕਰਨਾ ਨਹੀਂ ਚਾਹੁੰਦੇ।
ਉਹ ਤੁਹਾਡੇ ਖਾਨਦਾਨ ਨਾਲ ਇੰਨੇ ਜੁੜੇ ਹੋਏ ਸੀਗੇ, ਉਹਨਾਂ ਨੇ ਕਿਹਾ ਯਾਰ ਅਗਰ ਤੁਸੀਂ ਸਾਰਾ ਖਾਨਦਾਨ ਚਲੇ ਗਏ ਤੇ ਸਾਡੀਆਂ ਉਹ ਜਿਹੜੀਆਂ ਸਾਡੇ ਵੱਡ ਵਡੇਰਿਆਂ ਤੋਂ ਤੁਹਾਡੇ ਨਾਲ ਚੱਲੀਆਂ ਆ ਰਹੀਆਂ
ਹਾਂਜੀ, ਚਲਾ ਗਿਆ।
ਵੀ ਸਾਥੋਂ ਵੀ ਨਹੀਂ ਰਹਿ ਹੋਣਾ।
ਤਲਕ ਵਾਸਤਾ, ਉਹ ਟੁੱਟ ਜਾਣਾ ਯਾਰ, ਉਹ ਉਹ ਸਾਂਝ ਨੂੰ ਅਸੀਂ ਤੋੜਨਾ ਨਹੀਂ ਚਾਹੁੰਦੇ।
ਹਾਂਜੀ, ਤੋੜਨਾ ਨਹੀਂ ਚਾਹੁੰਦੇ ਔਰ ਆਉਣ ਵਾਲੀ ਨਸਲ ਨੂੰ ਪਤਾ ਲੱਗੇ ਕਿ ਤੁਸੀਂ ਸਾਡੇ ਪੁਰਾਣਾ ਤਾਲੁਕ ਹੈ ਦਾਦਿਆਂ ਦਾ, ਬੁੜਿਆਂ ਦਾ, ਪੜਦਾਦਿਆਂ ਦਾ ਪੁੱਤ। ਉਹਨਾਂ ਨੇ ਫਿਰ ਚਾਚਾ ਜੀ ਨੂੰ ਉੱਥੇ ਰੱਖਿਆ। ਸਾਨੂੰ ਜਿਹੜੇ ਤਿੰਨਾਂ ਨੂੰ ਖਾਣਾ ਦਾਣਾ ਅੰਮੀ ਹੋਣੀ, ਬਾਪੂ ਹੋਣੀ ਗੱਲਾਂ ਕਰਦੇ ਸੀ, ਦੇਣ ਆਉਂਦੇ ਨਾਲੇ ਰੋਂਦੇ, ਕਹਿਣਾ ਬਸ ਇਹ ਤੁਹਾਡਾ ਤਕਦੀਰ ਬੰਨਿਓ ਹੀ ਵਿਛੋੜਾ ਪੈਣਾ ਸੀ, pakistan 'ਚ ਜਾਣਾ ਤੁਹਾਡਾ ਦਾਣਾ ਪਾਣੀ ਲਿਖਿਆ ਸੀ, ਤਾਂ ਕਿ ਅਸੀਂ ਤੁਹਾਨੂੰ ਲਿਖ ਕੇ ਦੇ ਚੁੱਕੇ, ਤੁਸੀਂ ਹੁਣ ਜਾਣਾ। ਜਿੱਥੋਂ ਤੱਕ ਉਹਨਾਂ ਨੇ ਪੇਸ਼ ਚੱਲੀ, ਵਾਹ ਲਾਈ, ਉਹਨਾਂ ਨੇ ਬੜਾ ਖਿਆਲ ਕੀਤਾ, ਬੜੀ ਮੁਹੱਬਤ ਕੀਤੀ ਅੱਧ ਵਾਲੇ ਸਰਦਾਰਾਂ ਨੇ। ਤੇ ਰੋਂਦੇ ਅੱਬਾ ਜੀ ਹੋਣੀ ਵੀ, ਬਾਪੂ ਹੋਣੀ ਵੀ ਰੋਂਦੇ ਫੌਤ ਹੋ ਗਏ, ਬੈਠ ਜਾਂਦੇ ਹੁੱਕਾ ਭਰ ਕੇ, ਬੜਾ ਅੱਧ ਵਾਲੇ ਸਰਦਾਰਾਂ ਦੀਆਂ ਗੱਲਾਂ ਕਰਦੇ, ਬੜਾ ਯਾਦ ਕਰਦੇ, ਬੜੀ ਮੁਹੱਬਤ ਕਰਦੇ ਔਰ ਰੋਂਦੇ ਉਹਨਾਂ ਚੀਜ਼ਾਂ ਨੂੰ ਯਾਦ ਕਰਕੇ, ਉਹਨਾਂ ਵਕਤਾਂ ਨੂੰ ਯਾਦ ਕਰਕੇ।
ਮਾਏ ਨੀ ਮਾਏ, ਮਾਏ,
ਮੇਰੇ ਚਾਚਾ ਜੀ ਮੇਰੇ ਅੰਮੀ ਹੋਣੀ
ਮਾਏ। ਕੈਸੀ ਝੁੱਲ ਗਈ ਹਨੇਰੀ, ਬਣੇ ਆਪਣੇ ਹੀ ਵੈਰੀ।
ਹਾਂਜੀ, ਠੀਕ ਆ। ਤੇ ਜਿਹੜਾ ਮੇਰਾ
ਕੈਸੀ ਝੁੱਲ ਗਈ ਹਨੇਰੀ, ਬਣੇ ਆਪਣੇ ਹੀ ਵੈਰੀ।
ਜਿਹੜੇ ਤੁਹਾਡੇ ਚਾਚਾ ਜੀ ਬੀਰਬਲ ਸੀਗੇ, ਉਹ ਯਾਦ ਹੈ ਵੀ ਕਿੱਥੇ ਵਿਆਹੇ ਸੀਗੇ?
ਨੀ ਮੈਂ ਕਾਵਾਂ ਵਸ ਪੈ ਗਈ, ਨੀ ਮੈਂ ਕਾਵਾਂ ਵਸ ਪੈ ਗਈ, ਕੱਲੀ ਕੂੰਜ ਕੁਰਲਾਵਾਂ।
ਹਾਂਜੀ, ਇਹ ਸਰੱਕਿਆਂ ਦੇ ਵਿਆਹ। ਹਾਂਜੀ, ਸਿੱਧੂ ਪੱਕਾ ਪਿੰਡ ਇੰਡੀਆ ਦੇ ਨਾਲ ਗਏ ਸੀ। ਹਾਂਜੀ।
ਠੀਕ ਹੋ ਗਿਆ। ਤੇ ਜਿਹੜੇ ਤੁਹਾਡੀਆਂ ਚਾਚੀਆਂ ਉਹਨਾਂ ਦਾ ਨਾਮ ਯਾਦ ਹੈ ਤੁਹਾਨੂੰ?
ਮੈਨੂੰ ਦੱਸ ਮੇਰੀ ਮਾਏ, ਨੀ ਮੈਂ ਕਿਹੜੇ ਪਾਸੇ ਜਾਵਾਂ?
ਠੀਕ ਹੋ ਗਿਆ। ਤੁਹਾਡੇ ਚਾਚੇ
ਮੈਨੂੰ ਦੱਸ ਮੇਰੀ ਮਾਏ, ਨੀ ਮੈਂ ਕਿਹੜੇ ਪਾਸੇ ਜਾਵਾਂ?
ਇੱਕ ਉਹਦੇ ਦੋ ਬੇਟੀਆਂ ਸੀ, ਬੇਟਾ ਉਹਦੀ ਬੇਟੀ ਦਾ ਨਾਮ ਸੀਗਾ ਸ਼ਹੀਦਾਂ ਬੀਬੀ, ਇੱਕ ਫੌਤ ਹੋ ਗਈ ਬੇਟੀ ਉਹਦੀ। ਮੇਰਾ ਚਾਚਾ ਵੀ ਫੌਤ ਹੋ ਗਿਆ, ਚਾਚੀ ਵੀ ਫੌਤ ਹੋ ਗਈ, ਬੇਟਾ ਹੈਗਾ ਸੀ ਉਹਨਾਂ ਦੇ ਇੱਕ ਬੇਟੀ ਆ।
ਅੱਛਾ, ਬੇਟੀ ਦਾ ਔਲਾਦ ਬਾਰੇ ਜਾਣਦੇ ਹੋ, ਉਹਦੀ ਔਲਾਦ ਕਿੰਨੀ ਸੀ?
ਹਾਂਜੀ, ਉਹਦੀ ਔਲਾਦ ਇਸ ਤਰ੍ਹਾਂ ਨਾਮ ਬੇਟੀਆਂ ਉਹਦੇ ਪੰਜ ਬੇਟੀਆਂ, ਚਾਰ
ਰਿੱਝੇ ਚੁੱਲ੍ਹੇ ਚਾਹ ਦਾ ਪਾਣੀ, ਰਹਿ ਗਈ ਦੁੱਧ ਚ
ਬੇਟੀ ਦਾ ਨਾਮ ਕੀ?
ਅੰਦਾਜ਼ੇ ਨਹੀਂ ਵੱਡੇ ਦਾ ਬੇਟੇ ਦਾ ਨਾਮ ਦਾ ਪਤਾ ਮੈਨੂੰ।
ਮਧਾਣੀ।
ਜੱਸੀ ਹੋਣਾ ਦਾ ਜੱਸੀ ਹੋਣਾ ਦਾ
ਰਿੱਝੇ ਚੁੱਲ੍ਹੇ ਚਾਹ ਦਾ ਪਾਣੀ, ਰਹਿ ਗਈ ਦੁੱਧ ਚ ਮਧਾਣੀ, ਬਾਪੂ ਹੋਇਆ ਖਾਂ।
ਮਾਂ ਜੀ, ਜਿਹੜੇ ਤੁਹਾਡੇ ਸਨ ਉੱਨੀ ਸੌ ਸੰਤਾਲੀ ਦੇ ਵੇਲੇ ਪਿਆਰ ਦੇ ਰਿਸ਼ਤੇ ਉਧਰ ਰਹਿ ਗਏ।
ਹਾਂਜੀ।
ਚਾਚਾ ਬੀਰਬਲ, ਚਾਚੇ ਬੀਰਬਲ ਕਿੱਥੇ ਵਿਆਹਿਆ ਸੀਗਾ, ਪਤਾ ਕੋਈ?
ਹਾਂਜੀ, ਪਹਿਲਾਂ ਜਦੋਂ ਵਿਆਹੇ ਸੀਗੇ, ਉਹ ਬੀਵੀ ਫੌਤ, ਦੁਬਾਰਾ ਫਿਰ ਚਾਚਾ ਜੀ ਦਾ ਵਿਆਹ ਹੋਇਆ ਸੀਗਾ।
ਹਾਂਜੀ।
ਆਉਣ ਤੋਂ ਬਾਅਦ ਅੰਮੀ ਹੋਣਾਂ ਦੇ, ਜਿਨ੍ਹਾਂ ਚੋਂ ਜੱਸੀ ਹੋਣੀ, ਚਾਚੇ ਸ਼ੌਕੀ ਪੈਦਾ ਹੋਇਆ, ਰਾਜ, ਇਹਨਾਂ ਦੀ ਅੱਗੋਂ ਔਲਾਦ ਹੈ ਜਿਹੜਾ ਜੱਸੀ ਹੈ।
ਹਾਂਜੀ। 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 ਹਾਂਜੀ।
ਠੀਕ ਹੈ, ਮੇਰਾ ਬਹਿਨੋਈ ਹੈ ਦਰਸ਼ਨ ਸਿੰਘ।
ਹਾਂਜੀ।
ਲੰਮੀ ਵਾਲੇ।
ਲੰਮੀ ਵਾਲੇ।
ਹਾਂਜੀ।
ਉਹ ਉੱਥੇ ਇੰਡੀਆ 'ਚ ਹੀ ਨੇ ਉਹ ਵੀ।
ਹਾਂਜੀ ਹਾਂਜੀ।
ਤੇ ਇੱਕ ਮੇਰੀ ਫੁੱਫੀ ਸੀ ਫੀਜੋ, ਉਹ ਵੀ ਇੰਡੀਆ 'ਚ ਹੀ ਰਹਿ ਗਈ ਸੀ।
ਹਾਂਜੀ।
ਤੇ ਦੋ ਫੁੱਫੀਆਂ ਇੱਧਰ ਆਈਆਂ ਸੀ, ਇੱਕ ਦਾ ਨਾਮ ਹਾਂਜੀ।
ਜਿਹੜੀ ਤੁਹਾਡੀ ਫੁੱਫੀ ਉਧਰ ਰਹਿ ਗਈ ਸੀਗੀ, ਉਹਦੀ ਔਲਾਦ ਨਾਲ ਤੁਹਾਡਾ ਰਾਬਤਾ ਹੈਗਾ ਵੈ?
ਨਹੀਂ ਜੀ।
ਨਹੀਂ ਹੈ, ਉਹਦੀ ਔਲਾਦ ਉਹਨਾਂ ਨਾਲ ਰਾਬਤਾ।
ਨਹੀਂ, ਉਹਦੀ ਔਲਾਦ ਤੁਹਾਨੂੰ ਪਤਾ ਵਾ ਲੈ ਵੀ ਉਹਦੀ ਔਲਾਦ ਬਾਰੇ, ਲੈ ਵੀ ਉਹ ਕਿੱਥੇ ਰਹਿੰਦੀ ਹੈ, ਕਿ ਪਤਾ ਹੀ ਕੋਈ ਨਹੀਂ ਗਾ ਉਹਦਾ?
ਨਹੀਂ ਜੀ, ਪਤਾ ਹੀ ਨਹੀਂ। ਪਤਾ ਪਿੰਡ ਉਹ ਇੱਕ ਵਾਰੀ ਵਿਆਹੇ ਸੀਗੇ, ਫਿਰ ਉਹ ਅੱਬਾ ਜੀ ਹੋਣਾਂ ਦੇ ਕੋਲ ਹੀ ਆ ਗਏ ਸੀ, ਦਾਦਾ ਜੀ ਹੋਣਾਂ ਕੋਲੇ।
ਪਿੰਡ ਕਿਹੜਾ ਸੀ ਉਹਨਾਂ ਦਾ? ਨਹੀਂ, ਜਿਹੜੇ
ਉਹ ਇ- ਇੰਡੀਆ ਦੇ ਵਿੱਚ ਹੀ ਬੇਟੇ, ਤਲਵੰਡੀ ਦੇ ਵਿੱਚ ਹੀ ਸੀ।
ਤਲਵੰਡੀ ਸਾਬੋ?
ਹਾਂਜੀ, ਤਲਵੰਡੀ ਸਾਬੋ ਦੀ, ਉੱਥੇ ਹੀ ਸੀ।
ਅੱਛਾ।
ਸਾਨੂੰ ਤਾਂ ਪਤਾ ਵੀ ਵਿਛੜਿਆਂ ਦਾ ਭਲਾ ਹੋਵੇ। ਆ ਹੁਣ ਅੱਲਾਹ ਤਾਲਾ ਉਹਨਾਂ ਨੂੰ ਜਿਹੜਾ ਹੁਣ ਆ ਕੇ ਸਾਨੂੰ ਪਤਾ ਲੱਗਿਆ ਜੱਸੀ ਹੋਣਾਂ ਦਾ, ਸਾਨੂੰ ਤਾਂ ਇੰਨੇ ਚਿਰਾਂ ਦੇ ਵਿਛੋੜੇ ਪਏ ਆ ਪੁੱਤੇ ਨਹੀਂ ਮਰ ਗਏ, ਬਚ ਗਏ। ਕਹਿੰਦੇ ਹੁੰਦੇ ਸੀ, ਅੰਮੀ ਹੋਣਾਂ ਨੇ ਰੋਣਾ, ਕਹਿਣਾ ਪਤਾ ਨਹੀਂ ਮਾਰੇ ਗਏ ਜਾਂ ਜਿੰਦਾ ਹੈ ਜਾਂ ਕੀ ਹੈ ਕੀ ਨਹੀਂ। ਬੜਾ ਯਾਦ ਕਰ ਕਰਕੇ ਰੋਂਦੇ ਸੀ, ਸਰਦਾਰਾਂ ਨੂੰ ਵੀ ਯਾਦ ਕਰ ਕਰਕੇ ਰੋਂਦੇ ਸੀ।
ਜਿਹੜੇ ਬਜ਼ੁਰਗ ਸਨ ਉੱਨੀ ਸੌ ਸੰਤਾਲੀ ਦੇ ਵੇਲੇ ਤੁਹਾਡੇ ਚੜ੍ਹਦੇ ਪੰਜਾਬ ਚੋਂ ਲਹਿੰਦੇ ਪੰਜਾਬ ਆਏ, ਉਹ ਤਕਰੀਬਨ ਪੂਰੇ ਹੋਣ ਤੱਕ, ਫੌਤ ਹੋਣ ਤੱਕ ਆਪਦੇ ਪਿੰਡ ਨੂੰ, ਆਪਦੇ ਦੇਸ਼ ਦੀ ਮਿੱਟੀ ਨੂੰ ਯਾਦ ਕਰਦੇ ਰਹੇ।
ਹਾਂਜੀ, ਯਾਦ ਕਰਕੇ ਬੜਾ ਰੋਂਦੇ ਸੀ।
ਆਪਦੀ ਮਿੱਟੀ ਨਾਲ ਉਹ ਹਮੇਸ਼ਾ ਜੁੜੇ ਰਹੇ ਆ।
ਜੁੜੇ ਰਹੇ, ਹਾਂਜੀ।
ਤੇ ਤੁਹਾਨੂੰ ਵੀ ਉਹ ਆਪਦੀ ਮਿੱਟੀ ਨਾਲ ਜੋੜ ਕੇ ਗਏ ਆ।
ਹਾਂਜੀ, ਸਾਨੂੰ ਗੱਲਾਂ ਦੱਸਦੇ ਸੀ ਤੇ ਉਹ ਗੱਲਾਂ ਦੱਸਦੇ ਸੀ, ਉਹਨਾਂ ਨੂੰ ਮੁਹੱਬਤ ਸੀ ਆਪਦੀ ਮਿੱਟੀ ਨਾਲ, ਆਪਣੇ ਬਚਪਨ ਨਾਲ, ਜਿੱਥੇ ਉਹਨਾਂ ਦਾ ਵਕਤ ਗੁਜ਼ਰਿਆ, ਆਪਦੇ ਸਰਦਾਰਾਂ ਨਾਲ, ਤੇ ਉਹੀ ਉਹ ਚੀਜ਼।
ਹਾਂਜੀ। ਹੁਣ ਸਾਨੂੰ ਜੱਸੀ ਖਾਂ ਬਾਰੇ ਦੱਸੋ। ਚੜ੍ਹ ਜਿਹੜਾ ਜੱਸੀ ਖਾਂ ਵਾ, ਚੜ੍ਹਦੇ ਪੰਜਾਬ ਦਾ ਬਹੁਤ ਵੱਡਾ ਸਿੰਗਰ ਹੈ, ਤੁਹਾਨੂੰ ਇਸ ਚੀਜ਼ ਬਾਰੇ ਪਤਾ ਵਾ?
ਹਾਂਜੀ।
ਉਹਨਾਂ ਦੇ Song, ਮੈਂ ਖੁਦ ਉਹਨਾਂ ਦੇ Song ਸੁਣੇ ਆ। ਆਪਣਾ ਉਹਨਾਂ ਦੇ ਇੱਕ Song ਮੈਂ ਸੁਣਿਆ ਸੀਗਾ, ਲਹੂ ਦੀ ਲਕੀਰ। ਲਹੂ ਦੀ ਲਕੀਰ, ਉਹਨਾਂ ਨੇ ਸਨ ਉੱਨੀ ਸੌ ਸੰਤਾਲੀ ਦੀ ਇੱਕ ਬਹੁਤ ਹੀ ਪਿਆਰੀ ਮੰਜ਼ਰ ਕਸ਼ੀ ਕੀਤੀ ਹੈ। ਉਹਦੇ ਵਿੱਚ ਉਹਨਾਂ ਨੇ ਉੱਨੀ ਸੌ ਸੰਤਾਲੀ ਦੇ ਜਿਹੜਾ ਵਕਤ ਸਾਡੇ ਬਜ਼ੁਰਗਾਂ ਤੇ ਬੀਤਿਆ, ਉਹਨੂੰ ਕੁਛ ਮਿੰਟਾਂ ਦੇ ਵਿੱਚ ਉਹਨਾਂ ਨੇ ਉੱਨੀ ਸੌ ਸੰਤਾਲੀ ਦਾ ਪੂਰੀ ਜਿਹੜੀ ਸਟੋਰੀ ਹੈ, ਕੁਛ ਉਹਨਾਂ ਨੇ ਆਪਣੇ Song ਦੇ ਵਿੱਚ ਉਹ ਸਟੋਰੀ ਨੂੰ ਸਮਾ ਦਿੱਤਾ। ਮੈਂ ਉਹਦਾ Song ਜਿੰਨੇ ਵਾਰੀ ਵੀ ਸੁਣਿਆ ਵਾ ਤੇ ਯਕੀਨ ਕਰੋ ਮੈਂ ਖੁਦ ਰੋਇਆ ਵਾਂ ਉਹਦਾ Song ਜਿਹੜਾ ਉੱਨੀ ਸੌ ਸੰਤਾਲੀ ਦੇ। ਤੇ ਜੱਸੀ ਖਾਂ ਦੇ ਬਾਰੇ ਕੁਛ ਤੁਸੀਂ ਦੱਸੋ ਹੁਣ।
ਹਾਂਜੀ, ਜੱਸੀ ਖਾਂ ਮੇਰਾ ਭਤੀਜਾ, ਮੇਰੇ ਭਾਈ ਦਾ ਬੇਟਾ ਸ਼ੌਕੀ ਦਾ, ਮੇਰਾ ਖੂਨ ਹੈ ਪੁੱਤ। ਚਾਹੁੰਦੇ ਹਾਂ ਕਿ ਅਸੀਂ ਮਿਲੀਏ।
ਅੱਲਾ ਮੀਆਂ ਉਹ ਕਦੀ ਵਕਤ ਲਿਆਵੇ ਤਾਂ ਕਿ ਮੈਂ ਆਪਣੇ ਭਤੀਜਿਆਂ ਨੂੰ ਬੁੱਕਲ ਚ ਲਵਾਂ, ਮੈਂ ਮਿਲਾਂ।
ਇਹ ਵਾੜਾਂ ਖੁੱਲ੍ਹ ਜਾਣ।
ਹਾਂ, ਇਹ ਵਾੜਾਂ ਖੁੱਲ੍ਹ ਜਾਣ ਪੁੱਤ, ਜੁਦਾਈਆਂ ਦੇ ਫੈਸਲੇ ਮੁੱਕ ਜਾਣ। ਨਹੀਂ ਜ਼ਿੰਦਗੀ ਤਾਂ ਮੁੱਕਦੀ ਪਈ ਹੈ ਰੋਂਦਿਆਂ ਦੀ, ਤੇ ਰੋਂਦੇ ਮਰ ਗਏ, ਵੱਡੇ ਮਰ ਗਏ, ਬਾਪੂ ਮਰ ਗਿਆ, ਖਾਨਦਾਨ ਖਤਮ ਹੋ ਗਿਆ, ਅਸੀਂ ਵੀ ਐਵੇਂ ਮੁੱਕ ਜਾਂਗੇ ਵਿਛੋੜਿਆਂ ਚ ਰੋਂਦੇ।
ਤੁਸੀਂ pakistan ਦੀ ਹਕੂਮਤ ਨੂੰ ਜਾਂ ਭਾਰਤ ਦੀ ਹਕੂਮਤ ਨੂੰ ਤੁਸੀਂ ਕੀ ਪੈਗਾਮ ਦੇਣਾ ਚਾਹੁੰਦੇ ਆ?
ਅਸੀਂ ਪੈਗਾਮ ਦੇਣਾ ਚਾਹੁੰਦੇ ਹਾਂ, ਅਗਰ ਇਹ ਰਾਸਤਾ ਖੁੱਲ੍ਹ ਜੇ, ਅਸੀਂ ਆਪਣਿਆਂ ਨੂੰ ਮਿਲ ਸਕੀਏ, ਉਹਨਾਂ ਯਾਦਾਂ ਨੂੰ ਤਾਜ਼ਾ ਕਰ ਸਕੀਏ, ਉਹ ਮਿੱਟੀ ਵੇਖ ਸਕੀਏ ਜਿੱਥੇ ਸਾਡੇ ਮਾਂ ਬਾਪ ਦੇ ਵਕਤ ਗੁਜ਼ਰੇ, ਸਾਡੇ ਬਾਪੂਆਂ ਨੇ ਟਾਈਮ ਗੁਜ਼ਾਰੇ, ਪੈਰ ਲੱਗੇ, ਜਿੱਥੇ ਜਿੱਥੇ ਉਹ ਖਾਨਦਾਨ ਇਕੱਠਾ ਰਿਹਾ, ਇਕੱਠਿਆਂ ਦਾ ਵਕਤ ਗੁਜ਼ਰਿਆ, ਅਸੀਂ ਉਹ ਚੀਜ਼ ਵੇਖਣਾ ਚਾਹੁੰਦੇ, ਅਸੀਂ ਉਹ ਮਿਲਣਾ ਚਾਹੁੰਦੇ ਹਾਂ ਪੁੱਤ।
ਜਿੱਥੇ ਉਹਨਾਂ ਦੇ ਪੈਰ ਲੱਗੇ ਆ, ਜਿੱਥੇ ਉਹਨਾਂ ਦੇ ਹੱਥ ਲੱਗੇ ਆ,
ਹਕੂਮਤ ਨੂੰ ਸਾਡੀ ਅਪੀਲ ਹੈ, ਅਗਰ ਕਰਨ ਸਾਨੂੰ ਮਿਲਾ ਦੇਣ, ਸਾਨੂੰ ਇਜਾਜ਼ਤ ਦੇ ਦੇਣ।
ਮੈਂ ਬੋਲਦਾ punjab ਦੀ ਟੀਮ ਵੀ pakistan ਦੀ ਹਕੂਮਤ ਨੂੰ ਔਰ ਭਾਰਤ ਦੀ ਹਕੂਮਤ ਨੂੰ ਬੇਨਤੀ ਕਰਦੀ ਹੈ ਕਿ ਜਿਹੜੇ ਸਨ ਉੱਨੀ ਸੌ ਸੰਤਾਲੀ ਦੇ ਵਿਛੋੜਿਆਂ ਦੇ ਦਰਦ ਇਹ ਖਾਨਦਾਨ ਮਹਿਸੂਸ ਕਰਦੇ ਪਏ ਹੈ, ਉਹ ਵੀ ਆਪਦੀਆਂ ਰੂਹਾਂ 'ਤੇ ਇਹਨਾਂ ਦਰਦਾਂ ਨੂੰ ਮਹਿਸੂਸ ਕਰਨ ਤੇ ਇਹਨਾਂ ਲੋਕਾਂ ਵਾਸਤੇ, ਇਹਨਾਂ ਇਹਨਾਂ ਦੇ ਖੂਨ ਦੇ ਰਿਸ਼ਤਿਆਂ ਨੂੰ ਮਿਲਾਉਣ ਵਾਸਤੇ ਉਹ ਵੀ ਇੱਕ ਕਦਮ ਹਕੂਮਤਾਂ ਅੱਗੇ ਵਧਣ ਔਰ ਬਾਰਡਰਾਂ 'ਤੇ ਨਰਮੀ ਕਰ ਦਿੱਤੀ ਜਾਵੇ, ਤਾਂ ਕਿ ਇਹ ਬਜ਼ੁਰਗ, ਇਹ ਜਿਹੜੇ ਕੁਛ ਜੀਅ ਰਹਿ ਗਏ ਸਨ ਉੱਨੀ ਸੌ ਸੰਤਾਲੀ ਦੇ, ਇਹ ਆਪਦੇ ਪਰਿਵਾਰਾਂ ਨੂੰ, ਆਪਦੇ ਖਾਨਦਾਨ ਨੂੰ ਦੇਖ ਸਕਣ।
ਕਹਿੰਦੇ ਆ ਮੇਰਾ ਭਤੀਜਾ ਜੱਸੀ ਮੇਰਾ ਖੂਨ ਹੈ, ਮੇਰੇ ਬਾਪ ਦੀ ਨਸਲ ਹੈ, ਅਸੀਂ ਮਿਲਣਾ ਚਾਹੁੰਦੇ ਹਾਂ ਪੁੱਤ। ਮੇਰਾ ਨਾ ਮਾਂ, ਨਾ ਪਿਓ, ਨਾ ਭੈਣ, ਨਾ ਭਰਾ, ਜਿਹੜੇ ਵਿਛੜੇ ਆ ਉੱਥੇ ਬੈਠੇ।
ਸਰਦਾਰ ਸਰਜੀਤ ਸਿੰਘ ਹੋਟੀ, ਅਮਰੀਕਾ ਤੋਂ punjabi ਲਹਿਰ ਸਾਂਝਾ ਦੇ ਮਾਲਕ, ਅਸੀਂ ਉਹਨਾਂ ਅੱਗੇ ਬੇਨਤੀ ਕਰਦੇ ਹਾਂ ਕਿ ਉਹ ਜੱਸੀ ਖਾਨ ਦਾ ਕੋਈ ਨਾ ਕੋਈ ਪ੍ਰੋਗਰਾਮ pakistan ਦੇ ਵਿੱਚ ਵੀ ਰਖਾਉਣ, ਤਾਂ ਕਿ ਇਹ ਸਨ ਉੱਨੀ ਸੌ ਸੰਤਾਲੀ ਦੇ ਵਿਛੜੇ ਹੋਏ ਲੋਕ ਆਪਦੇ ਪਰਿਵਾਰ ਨੂੰ, ਆਪਦੇ ਖਾਨਦਾਨ ਨੂੰ, ਆਪਦੇ ਉਹਨਾਂ ਧੀਆਂ ਪੁੱਤਰਾਂ ਨੂੰ ਮਿਲ ਸਕਣ। punjabi ਲਹਿਰ ਸਾਂਝਾ ਦੇ ਮਾਲਕ ਹੈ ਸਰਦਾਰ ਸਰਜੀਤ ਸਿੰਘ ਹੋਟੀ,
ਹਾਂਜੀ,
ਅਮਰੀਕਾ ਵਾਲੇ, ਠੀਕ ਹੋ ਗਿਆ। ਉਹਨਾਂ ਨੂੰ ਤੁਸੀਂ ਕੀ ਗੁਜ਼ਾਰਿਸ਼ ਕਰਨਾ ਚਾਹੁੰਦੇ, ਕੀ ਤੁਸੀਂ ਉਹਨਾਂ ਅੱਗੇ ਬੇਨਤੀ ਕਰਨਾ ਚਾਹੁੰਦੇ ਹੋ?
ਅਸੀਂ ਇਹ ਕਰਨਾ ਚਾਹੁੰਦੇ ਹਾਂ ਜੀ ਕਿ ਜੱਸੀ ਨੂੰ lahore pakistan 'ਚ ਅਗਰ ਮਿਹਰਬਾਨੀ ਕਰਨ, ਉਹ ਇੱਧਰ ਆ ਜਾਣ, ਉਹਨਾਂ ਨੂੰ ਗਾਉਣ ਦੀ ਇਜਾਜ਼ਤ ਆਉਣ ਦੀ ਦਿੱਤੀ ਜਾਵੇ ਅਤੇ ਅਸੀਂ ਉਹਨੂੰ ਮਿਲ ਸਕੀਏ, ਆਪਣੇ ਖਾਨਦਾਨ ਨੂੰ ਦੇਖ ਸਕੀਏ। ਜਦੋਂ ਦੇ ਅਸੀਂ ਵਿਛੜੇ ਹਾਂ, ਨਹੀਂ ਮਿਲ ਸਕੇ ਜੋ pakistan ਬਣਿਆ। ਮਿਹਰਬਾਨੀ ਹੋਊਗੀ, ਅਸੀਂ ਮਿੰਨਤ ਕਰਦੇ ਹਾਂ ਇਸ ਚੀਜ਼ ਦੀ, ਅਗਰ ਆਮੀਨ ਕਬੂਲ ਕਰਨ।
ਹਾਂਜੀ ਤਨਵੀਰ ਭਾਈ।
ਜੀ ਬਿਲਕੁਲ, ਇਸੇ ਤਰ੍ਹਾਂ ਜਿਸ ਤਰ੍ਹਾਂ ਮਾਂ ਜੀ ਕਹਿ ਰਹੇ ਨੇ, ਪੰਜਾਬੀ ਲਹਿਰ ਸਾਂਝਾ ਦੇ ਓਨਰ ਸਰਦਾਰ ਸਰਜੀਤ ਸਿੰਘ ਹੋਟੀ ਜਿਹੜੇ ਅਮਰੀਕਾ ਤੋਂ ਨੇ, ਉਹਨਾਂ ਨੂੰ ਅਸੀਂ ਗੁਜ਼ਾਰਿਸ਼ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਉਹ ਜੱਸੀ ਖਾਨ ਸਾਹਿਬ ਦਾ ਕੋਈ ਪ੍ਰੋਗਰਾਮ ਆਰਗੇਨਾਈਜ਼ ਕਰਨ lahore ਦੇ ਵਿੱਚ। ਉਹਨਾਂ ਨੂੰ ਪਰਫਾਰਮ ਦਾ ਮੌਕਾ ਵੀ ਮਿਲ ਜਾਏਗਾ ਔਰ ਸਾਨੂੰ ਵੀ ਉਹਨਾਂ ਨਾਲ ਮੁਲਾਕਾਤ ਦਾ ਮੌਕਾ ਮਿਲ ਜਾਏਗਾ। ਇਸ ਤਰ੍ਹਾਂ ਇਕੱਠੇ ਬੈਠ ਕੇ ਕੁਛ ਵਕਤ ਸਾਡਾ ਗੁਜ਼ਰ ਜਾਏਗਾ ਔਰ ਗੁਜ਼ਰੀਆਂ ਹੋਈਆਂ ਯਾਦਾਂ, ਜਿਹੜੇ ਮਾਂ-ਬਾਪ ਦੇ, ਦਾਦਾ ਪੜਦਾਦਾ ਦੇ ਵਿਛੋੜੇ ਨੇ, ਜਿਹੜੇ ਉਹ ਪੁਰਾਣੀਆਂ ਗੱਲਾਂ ਕਰਦੇ ਮਿੱਟੀ ਨਾਲ ਮਿੱਟੀ ਹੋ ਗਏ, ਇਸ ਦੁਨੀਆ ਤੋਂ ਚਲੇ ਗਏ, ਕਮ ਸੇ ਕਮ ਉਹ ਦਿਨ ਸਾਨੂੰ ਤਾਂ ਨਾ ਦੇਖਣੇ ਪੈਣ। ਅਸੀਂ ਆਪਣੇ ਵਿਛੜਿਆਂ ਹੋਇਆਂ ਨੂੰ, ਆਪਣੇ ਨਾਨਕਿਆਂ ਨੂੰ, ਆਪਣੇ ਦਾਦਕਿਆਂ ਨੂੰ ਅਸੀਂ ਮਿਲ ਸਕੀਏ।
ਜੱਸੀ ਖਾਨ ਤੁਹਾਡੇ ਕੀ ਲੱਗਦੇ ਆ?
ਜੱਸੀ ਖਾਨ ਮੇਰੇ ਮਾਮੂ ਦੇ ਬੇਟੇ ਆ, ਉਹਨਾਂ ਦੇ ਵਾਲਦ ਸਾਹਿਬ ਮੇਰੇ ਮਾਮੂ ਜੀ ਨੇ, ਮੇਰੀ ਅੰਮੀ ਦੇ ਭਾਈ ਨੇ।
ਹਾਂਜੀ।
ਜੀ।
ਤੇ ਤੁਸੀਂ ਆਪਦੇ ਬਜ਼ੁਰਗਾਂ ਤੋਂ ਸੰਨ ਉੱਨੀ ਸੌ ਸੰਤਾਲੀ ਬਾਰੇ ਜਿਹੜਾ ਕੁਝ ਤੁਸੀਂ ਸੁਣਦੇ ਸੀਗੇ, ਤੁਸੀਂ ਉਸ ਚੀਜ਼ ਨੂੰ ਕਿਵੇਂ ਮਹਿਸੂਸ ਕਰਦੇ ਆ?
ਦੇਖੋ ਜੀ, ਉਹ ਉਹ ਵੇਲੇ ਨੂੰ ਦੱਸਣਾ, ਲਫ਼ਜ਼ਾਂ 'ਚ ਦੱਸਣਾ ਤੇ ਬੜਾ ਔਖਾ ਵਾ। ਉਹ ਜਿਨ੍ਹਾਂ ਨੇ ਉਹ ਵੇਲਾ ਵਕਤ ਵੇਖਿਆ ਤੇ ਉਹ ਤੇ ਖੂਨ ਦੇ ਹੰਝੂ ਰੋਂਦੇ ਟੁਰ ਗਏ ਇਸ ਦੁਨੀਆ ਤੋਂ। ਦੇਖੋ, ਘਰ ਛੱਡਣਾ ਅੱਜ ਦੇ ਦੌਰ 'ਚ ਵੀ ਕੋਈ ਕਹੇ ਕਹਿ ਦੇ ਕਿ ਤੁਹਾਨੂੰ ਘਰੋਂ ਤੁਹਾਡੇ ਕਢਿਆ ਜਾਂਦਾ ਤੇ ਬੜਾ ਔਖਾ ਵਾ। ਤੇ ਸਭ ਕੁਝ ਉੱਥੇ ਛੱਡਤਾ, ਭੈਣ ਭਰਾ, ਰਕਬੇ, ਵਾਹੀਆਂ ਬੀਜੀਆਂ, ਮਕਾਨ, ਮਾਲ, ਪਸ਼ੂ, ਜੋ ਕੁਛ ਸੀ ਸਾਰਾ ਕੁਝ ਉੱਥੇ ਰਹਿ ਗਿਆ। ਇੱਥੇ ਸਿਰਫ ਤਨ ਤਨਹਾ ਜਾਨ ਹੀ ਲੈ ਕੇ ਆਏ ਤੇ ਜਾਂ ਉਹ ਕੱਪੜੇ ਲੈ ਕੇ ਆਏ ਜਿਹੜੇ ਲਿਬਾਸ ਜਿਸਮ ਤੇ ਸੀਗਾ,
ਜਿਹੜੇ ਤਨ ਤੇ
ਕੱਪੜੇ ਸੀ, ਉਹੀ ਲੈ ਕੇ ਆਏ ਆ ਜੀ, ਉਹੀ ਲੀੜੇ ਪਾ ਕੇ ਆਏ, ਬਾਕੀ ਸਭ ਕੁਝ ਉਧਰ ਰਹਿ ਗਿਆ।
ਉਹੀ ਲੀੜੇ ਪਾ ਕੇ
ਤੇ ਬੜਾ ਔਖਾ ਵੇਲਾ ਸੀ ਉਹ। ਐਸਾ ਐਸੀਆਂ ਗੱਲਾਂ ਸੁਣਨ ਨੂੰ ਮਿਲੀਆਂ ਕਿ ਵਗਦੀਆਂ ਨਹਿਰਾਂ ਦੇ ਵਿੱਚ ਮੇਰੀਆਂ ਮਾਸੀਆਂ ਨੂੰ ਮੇਰੇ ਨਾਨੇ ਨੇ ਧੱਕੇ ਦਿੱਤੇ ਵੀ ਤੁਸੀਂ ਮੂੰਹ ਮੱਥੇ ਲੱਗਦੀ ਹੋ ਪੁੱਤ, ਸਾਨੂੰ ਤਾਂ ਮਾਰ ਦੇਣਾ, ਤੁਹਾਡਾ ਪਤਾ ਨਹੀਂ ਕੀ ਬਣੇਗਾ। ਮੇਰੀਆਂ ਦੋ ਮਾਸੀਆਂ ਮੇਰੇ ਨਾਨੇ ਨੇ ਆਪਣੇ ਹੱਥੀਂ ਨਾਲ, ਮੇਰੇ ਨਾਨਾ ਜੀ ਦੱਸਦੇ ਸੀ ਕਿ ਮੈਂ ਉਹਨਾਂ ਨੂੰ ਕਿਹਾ ਪੁੱਤ ਪਾਣੀ ਪੀ ਲਓ, ਪਾਣੀ ਦੀ ਚੁਲੀ ਭਰਨ ਲੱਗਿਆ ਮੈਂ ਗੁੱਤਾਂ ਤੋਂ ਫੜ ਕੇ ਵਿੱਚ ਨਹਿਰ ਦੇ ਧੱਕੇ ਦੇ ਤੇ।
pakistan.
ਇੱਕ ਮੇਰੇ ਨਾਨਾ ਜੀ ਬੀਰਬਲ ਖਾਨ ਸਭ ਤੋਂ ਛੋਟੇ, ਉਹ ਉੱਧਰ ਰਹਿ ਗਏ ਸੀ, ਉਹ ਅੱਧੇ ਵਾਲੇ ਸਰਦਾਰਾਂ ਨੇ ਉੱਥੇ ਰੱਖ ਲਿਆ ਸੀ ਤੇ ਵੀ ਤੁਸੀਂ ਸਾਰੇ ਨਾ ਜਾਓ, ਤੁਹਾਡਾ ਸਾਡੇ ਨਾਲ ਚੰਗਾ ਵਕਤ ਲੰਘਿਆ ਤੇ ਇੱਦਾਂ ਜਦੋਂ ਤੁਸੀਂ ਸਾਰੇ ਚਲੇ ਜਾਓਗੇ ਸਾਡੇ ਵਾਸਤੇ ਵੀ ਇੱਥੇ ਔਖਾ ਹੋ ਜਾਊਗਾ। ਫਿਰ ਮੇਰੇ ਵੱਡੇ ਨਾਨਾ ਜੀ ਚਿਰਾਗ ਖਾਨ ਸਾਹਿਬ ਉਹ ਇੱਧਰ ਆ ਗਏ ਸੀ, ਉਹਨਾਂ ਦੀ ਸ਼ਾਦੀ ਉੱਥੇ ਹੋਈ ਸੀ, ਉਹ ਇੱਧਰ ਆ ਗਏ ਸੀ। ਦੂਸਰੇ ਛੋਟੇ ਉਹ ਇੱਧਰ ਆ ਗਿਆ ਸੀ, ਛੋਟਾ ਖਾਨ ਉਹ ਵੀ ਇੱਧਰ ਆ ਗਿਆ ਸੀ, ਇੱਕ ਉਮਰਾ ਸੀ ਉਹ ਵੀ ਇੱਧਰ ਆ ਗਿਆ ਸੀ। ਤਿੰਨ ਭਰਾ ਇੱਧਰ ਆ ਗਏ ਸੀ, ਇੱਕ ਉੱਧਰ ਰਹਿ ਗਿਆ ਸੀ ਜੀ। ਜਿਹੜੇ ਉੱਧਰ ਰਹਿ ਗਏ ਸੀ ਇਹ ਮੇਰੇ ਸਭ ਸਭ ਤੋਂ ਛੋਟੇ ਨਾਨੇ ਦੀ ਔਲਾਦ ਆ, ਮਾਮੂ ਜੀ ਇਕਬਾਲ, ਸ਼ੌਕਤ ਖਾਨ ਤੇ ਜੱਸੀ ਖਾਨ ਮੇਰੇ ਮਾਮੂ ਦੇ ਬੇਟੇ ਆ।
ਹਾਂਜੀ ਤੁਸੀਂ ਨਵੀਂ ਆਉਣ ਵਾਲੀ ਪੀੜ੍ਹੀ, ਜਿਹੜੀ ਨਵੀਂ ਜਨਰੇਸ਼ਨ ਹੈ, ਉਹਨੂੰ ਸਾਨੂੰ ਉੱਨੀ ਸੌ ਸੰਤਾਲੀ ਬਾਰੇ ਤੁਸੀਂ ਕੀ ਪੈਗਾਮ ਦੇਣਾ ਚਾਹੁੰਦੇ ਹੋ?
ਜੀ।
ਕਿਆ ਸਾਨੂੰ ਉੱਨੀ ਸੌ ਸੰਤਾਲੀ ਭੁੱਲ ਜਾਣਾ ਚਾਹੀਦਾ ਹੈ ਕਿ ਜਾਂ ਸਾਨੂੰ ਆਪਦੇ ਵੱਡ ਵਡੇਰਿਆਂ ਦੀਆਂ, ਆਪਦੇ ਵੱਡੇ ਪੁਰਖਿਆਂ ਦੀਆਂ ਉਹ ਯਾਦਾਂ ਜ਼ਿੰਦਾ ਰੱਖਣੀਆਂ ਚਾਹੀਦੀਆਂ ਨੇ?
ਮੈਂ ਜੀ ਇਸ ਗੱਲ ਨੂੰ ਇਹਨਾਂ ਲਫ਼ਜ਼ਾਂ ਨਾਲ ਸ਼ੁਰੂ ਕਰਾਂਗਾ ਕਿ ਰੱਬਾ ਕਦੀ ਵੀ ਨਾ ਪੈਣ ਵਿਛੋੜੇ। ਮੰਗਾਂ ਇਹ ਦੁਆਵਾਂ ਰੱਬ ਤੋਂ ਕਿ ਅੱਲਾ ਕਿਸੇ ਦੇ ਵਿਛੋੜੇ ਨਾ ਪਾਵੇ। ਬਾਕੀ ਜਿਹੜੇ ਉੱਧਰ ਸਾਡੇ ਰਹਿ ਗਏ ਜਾਂ ਇੱਧਰ ਰਹਿ ਗਏ, ਹਕੂਮਤ ਨੂੰ ਅਪੀਲ ਆ, ਇੰਡੀਆ ਦੀ ਨੂੰ ਵੀ, pakistan ਦੀ ਨੂੰ ਵੀ, ਕਿ ਕੁਛ ਬਾਰਡਰਾਂ 'ਤੇ ਨਰਮੀ ਕੀਤੀ ਜਾਵੇ, ਪਾਸਪੋਰਟਾਂ 'ਚ ਆਸਾਨੀਆਂ ਲਿਆਂਦੀਆਂ ਜਾਣ, ਤਾਂ ਕਿ ਆਪਣੇ ਅਸੀਂ ਵਿਛੜਿਆਂ ਨੂੰ ਮਿਲ ਸਕੀਏ, ਉਹ ਗਲੀਆਂ ਮੁਹੱਲੇ, ਉਹ ਘਰ, ਉਹ ਰਾਹ ਵੇਖ ਸਕੀਏ ਜਿੱਥੇ ਸਾਡੇ ਦਾਦੇ ਪੜਦਾਦੇ, ਨਾਨੇ ਪੜਨਾਨੇ ਜਿੱਥੇ ਰਹੇ, ਜਿੱਥੇ ਉਮਰਾਂ ਗੁਜ਼ਾਰੀਆਂ, ਜਿੱਥੇ ਉਹਨਾਂ ਦੇ ਪੈਰ ਲੱਗੇ, ਜਿੱਥੇ ਉਹਨਾਂ ਦੇ ਹੱਥ ਲੱਗੇ, ਜਿੱਥੇ ਉਹ ਜੰਮੇ ਪਲੇ, ਜਿਨ੍ਹਾਂ ਗਲੀਆਂ ਦੇ ਵਿੱਚ ਉਹਨਾਂ ਦੇ ਬਚਪਨ ਗੁਜ਼ਰੇ।
ਜਿੱਥੇ ਉਹਨਾਂ ਦੀਆਂ ਪੈੜਾਂ ਲੱਗੀਆਂ, ਉਸ ਮਿੱਟੀ ਦੇ ਲਮਸ ਨੂੰ ਤੁਸੀਂ ਮਹਿਸੂਸ ਕਰਨਾ ਚਾਹੁੰਦੇ ਆ।
ਅਸੀਂ ਉਹ ਮਿੱਟੀ ਦੀ ਖੁਸ਼ਬੂ ਸੁੰਘਣਾ ਚਾਹੁੰਦੇ ਹਾਂ, ਆਪਣੇ ਵੱਡਿਆਂ ਦੇ ਲੱਗੇ ਕਦਮਾਂ ਨੂੰ ਮਹਿਸੂਸ ਕਰਨਾ ਚਾਹੁੰਦੇ ਹਾਂ ਤੇ ਚੁੰਮਣਾ ਚਾਹੁੰਦੇ ਹਾਂ ਜੀ, ਬਿਲਕੁਲ।
ਉਸ ਧਰਤੀ ਨੂੰ ਤੁਸੀਂ ਚੁੰਮਣਾ ਚਾਹੁੰਦੇ ਆ।